ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨਾਲ ਉਹਨਾਂ ਦੀ ਮੀਟਿੰਗ ਸੀਗੀ ਉਸ ਮੀਟਿੰਗ ਦੇ ਵਿੱਚ ਸਾਡਾ ਬਾਰਡਰ ਦੇ ਕਿਸਾਨਾਂ ਦਾ ਇੱਕ ਬਹੁਤ ਵੱਡਾ ਮੁੱਦਾ ਪਿਛਲੇ ਲੰਬੇ ਸਮੇਂ ਤੋਂ ਲਟਕਦਾ ਆ ਰਿਹਾ ਸੀਗਾ ਬੜਾ ਗੰਭੀਰ ਮੁੱਦਾ ਸੀਗਾ ਕਿ ਜਿਹੜੀ ਕੰਡਿਆ ਵਾਲੀ ਤਾਲ ਲੱਗੀ ਹੈ ਬਾਰਡਰ ਦੇ ਉੱਤੇ ਉਹਦੇ ਅਗਲੇ ਪਾਸੇ ਜਿਹੜੀ ਜ਼ਮੀਨ ਹੈ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਹੋਮ ਮੰਤਰੀ ਨੂੰ ਇਹ ਗੱਲ ਕਹੀ ਸੀ ਐਸੀ ਉਦੋਂ ਦੇ ਕਹਿੰਦੇ ਆ ਰਹੇ ਸੀਗੇ ਕਿ ਜਾਂ ਤਾਂ ਇਹ ਜਿਹੜੀ ਜ਼ਮੀਨ ਹੈ ਕੰਡਿਆ ਵਾਲੀ ਤਾਂ ਤੋਂ ਅਗਲੇ ਪਾਸੇ ਜਾਂ ਤੇ ਕੇਂਦਰ ਸਰਕਾਰ ਇਹ ਜ਼ਮੀਨ ਨੂੰ ਆਪਣੇ ਅੰਡਰ ਲੈਵੇ ਔਰ ਅੱਜ ਜੋ ਮਾਰਕੀਟ ਦਾ ਰੇਟ ਹੈ ਕਿਸਾਨਾਂ ਨੂੰ ਉਸ ਰੇਟ ਦੇ ਹਿਸਾਬ ਨਾਲ ਪੈਸੇ ਦੇਵੇ ਜਾਂ ਕਿਸਾਨਾਂ ਨੂੰ ਜਿੱਥੇ ਪੰਜਾਬ ਸਰਕਾਰ ਕੋਲ ਜਾਂ ਕੇਂਦਰ ਸਰਕਾਰ ਕੋਲ ਜ਼ਮੀਨ ਹੈ ਇਹ ਜ਼ਮੀਨ ਦੇ ਬੱਲੇ ਜ਼ਮੀਨ ਦੇਵੇ ਕਿਉਂਕਿ ਕੰਡਿਆ ਵਾਲੀ ਤਾਰ ਦੇ ਰੋਜ਼ ਲੰਘ ਕੇ ਜਾ ਕੇ ਖੇਤੀ ਕਰਨਾ ਉਹ ਬਹੁਤ ਹੀ ਔਖਾ ਕੰਮ ਹੈ ਤੁਹਾਡੇ ਚੋ ਕਈ মিডিਆ ਕਦਮੀ ਬਾਰਡਰ ਦੀ ਰਿਪੋਰਟ ਕੀਤੀ ਹੋ ਤੁਸੀਂ ਕਈ ਵਾਰ ਗਏ ਹੋਗੇ ਪਹਿਲਾਂ ਤਾਂ ਉਹਦਾ ਟਾਈਮਿੰਗ ਜਿਹੜੀ ਹੈ 9 ਤੋਂ 4 ਹੈ ਦੂਜਾ ਤੁਸੀਂ ਕੋਈ ਫਸਲ 3 ਫੁੱਟ ਤੋਂ ਉੱਚੀ ਵਾਲੀ ਦੀ ਵੀੀ ਸਕਦੇ ਔਰ ਤੁਸੀਂ ਜਦੋਂ ਸਵੇਰੇ 9 ਵਜੇ ਜਾਣਾ ਜੇ ਤੁਹਾਡੇ ਕੋ ਖੇਤੀ ਸੰਦ ਨੇ ਟਰੈਕਟਰ ਆ ਟਰਾਲੀ ਆ ਕੁਝ ਵੀ ਹੈ ਉਹਦੀ ਬਕਾਇਦਾ ਬਹੁਤ ਗੇਟ ਦੇ ਉੱਤੇ ਚੈਕਿੰਗ ਹੁੰਦੀ ਆ ਬੰਦੇ ਦੀ ਚੈਕਿੰਗ ਹੁੰਦੀ ਆ ਔਰ ਸਭ ਤੋਂ ਜ਼ਿਆਦਾ ਜਿਹੜਾ ਔਖਾ ਕੰਮ ਸੀਗਾ ਕਿ ਜਦੋਂ ਸਾਡੀਆਂ ਔਤਾਂ ਸਾਡੀਆਂ ਮਾਵਾਂ ਪੈਣਾ ਖੇਤੀ ਦੀ ਲੇਬਰ ਕਰਨ ਅੰਦਰ ਜਾਂਦੀਆਂ ਸੀਗੀਆਂ ਤੇ ਉਹਨਾਂ ਦੀ ਵੀ ਉੱਥੇ ਚੈਕਿੰਗ ਕੀਤੀ ਜਾਂਦੀ ਸੀਗੀ ਤੇ ਜਦੋਂ ਸ਼ਾਮੀ 4 ਵਜੇ ਵਾਪਸ ਆਉਂਦੇ ਸੀਗੇ ਤੇ ਬੀਐਸਐਫ ਜਿਹੜੀ ਫਿਰ ਉਹਨਾਂ ਨੂੰ ਚੈੱਕ ਕਰਕੇ ਜਿਹੜਾ ਵਾਪਸ ਆਉਂਦਿੰਦੀ ਸੀਗੀ ਔਰ ਦੂਜਾ ਇਹ ਤੋਂ ਵੱਡੀ ਇੱਕ ਹੋਦ ਅਦਿਸ਼ਕਾਲੀ ਗੱਲ ਕਿ ਉਹ ਬਿਲਕੁਲ ਪਾਕਿਸਤਾਨ ਬਾਰਡਰ ਦੇ ਨਾਲ ਲੱਗ ਕੇ ਜਿਹੜਾ ਖੇਤੀ ਕਰਦੇ ਸੀਗੇ ਇਹਨਾਂ ਜਲੀਲ ਹੋਣ ਤੋਂ ਬਾਅਦ ਤਲਾਸ਼ੀਆਂ ਦੋ ਸੰਦ ਚੱਕ ਦੋ ਨੋਂ ਤੋਂ ਚਾਦ ਵਾਪਸ ਆਓ ਉਹ ਉੱਥੇ ਕੋਈ ਅਗਲੇ ਪਾਸੇ ਟੂਬਲ ਕਨੈਕਸ਼ਨ ਨਹੀਂ ਇਹ ਮਿਲਦੇ ਬੜੀ ਬੜੀ ਵੱਡੀ ਸਮੱਸਿਆ ਸੀਗੀ ਸੋ ਉਹ ਸਮੱਸਿਆ ਉਹਨਾਂ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੀਤੇ ਕੱਲ ਜਿਹੜੀ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਕਰਕੇ ਉਹ 200 ਮੀਟਰ ਦਾ ਉਹਦਾ ਕੇਦਾ ਕਰਤਾ ਕਿ ਹੁਣ ਕੰਡਿਆਂ ਵਾਲੀ ਤਾਹ ਜਿਹੜੀ ਹੈ ਜਿਹੜੀ ਅੰਤਰਰਾਸ਼ਟਰੀ ਬਾਡਰ ਲਾਈਨ ਆ ਜਿਹੜੀ ਸਾਡੀ ਉਹ ਤੋਂ 200 ਮੀਟਰ ਰਹਿ ਗਿਆ 200 ਮੀਟਰ ਤੱਕ ਉਹ ਕਰ ਦੇਣਗੇ ਤੇ ਬਾਕੀ ਸਾਰੀ ਜ਼ਮੀਨ ਜਿਹੜੀ ਹੈ ਵਾਪਸ ਬਾਹਰ ਆਜੂਗੀ ਤੇ ਕੰਡਿਆਂ ਵਾਲੀ ਤਾਹ ਜਿਹੜੀ 200 ਮੀਟਰ ਦੇ ਚੱਲ ਜੂਗੀ ਜਿਹਦੇ ਨਾਲ ਸਾਡੇ 532 ਕਿਲੋਮੀਟਰ ਲੰਮੀ ਪੰਜਾਬ ਦੀ ਜਿਹੜੀ ਸਰਹੱਦ ਹੈ ਇਹਦੇ ਤੇ ਲੱਗਦੀ ਸਾਡੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਕਿਸਾਨਾਂ ਦੀ ਉਹ ਜ਼ਮੀਨ ਵਾਈ ਜੋਗ ਹੋ ਜੂਗੀ ਔਰ ਕੰਡਿਆ ਵਾਲੀ ਤਾਤ ਜਿਹੜੀ ਅਗਲੇ ਪਾਸੇ ਚਲ ਜੂਗੀ ਮੈਂ ਪੰਜਾਬ ਦੇ ਮੁੱਖ ਮੰਤਰੀ ਦਾ ਕਿਉਂਕਿ ਮੈਂ ਬਾਰਡਰ ਦਾ ਰਹਿਣ ਵਾਲਾ ਮੇਦਾ ਪੋਲੀਟੀਕਲ ਹਲਕਾ ਕਦਮ ਭੂਮੀ ਜਿਹੜੀ ਹੈ ਉਹਦੇ ਨਾਲ ਜਿਹਦੀ ਆ ਦੇ ਨਾਲੇ ਦੇ ਬਹੁਤ ਸਾਰੇ ਆਯਾਰਾ ਕਿਸਾਨਾਂ ਦੀ ਜ਼ਮੀਨ ਕੰਢੇ ਵਾਲੀ ਤਾਂ ਤੋਂ ਅੱਗੇ ਐ ਤੇ ਮੈਂ ਮੁੱਖ ਮੰਤਰੀ ਸਾਹਿਬ ਦਾ ਇਹ ਬਹੁਤ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਦਾ ਮੈਂ ਜ਼ਿੰਦਗੀ ਭਰ ਰੜੀ ਦਊਗਾ ਕਿਉਂਕਿ ਮੈਂ ਜਿੱਦੋਂ ਵੀ ਮੁੱਖ ਮੰਤਰੀ ਸਾਹਿਬ ਨੂੰ ਮਿਲਦਾ ਸੀਗਾ ਤੇ ਮੈਂ ਉਹਨਾਂ ਨੂੰ ਅਪੀਲ ਕਰਦਾ ਸੀਗਾ ਕਿ ਸਾਡਾ ਕਿਸੇ ਤਰ੍ਹਾਂ ਬਾਰਡਰ ਦਾ ਇਹ ਮਸਲਾ ਹੱਲ ਕਰਾ ਦਿਓ ਹੁਣ ਵੀ ਉੱਥੇ ਤੁਸੀਂ ਦੇਖਿਆ ਹੋਊਗਾ ਤੁਹਾਡੇ ਚ ਕੋਈ মিডিਆ ਕਦਮੀ ਗਿਆ ਹੋਊਗਾ ਜਿਹੜੀ ਕੰਡੇ ਵਾਲੀ ਤਾਤ ਤੋਂ ਅੱਗੇ ਰੇਤ ਪਈ ਹੜ੍ਹਾਂ ਦੇ ਵਿੱਚ ਉਹ ਰੇਤ ਕਿਸਾਨ ਨਹੀਂ ਕੱਢ ਸਕਿਆ ਕਿਉਂਕਿ ਕੱਢਣੀ ਔਖੀ ਆ ਉੱਥੋਂ ਬੀਐਸਐਫ ਵਾਲੇ ਟਰਾਲੀਆਂ ਅੰਦਰ ਜਾਣ ਨਹੀਂ ਦਿੰਦੇ ਉਹ 8 8 9 9 ਫੁੱਟ ਉੱਚਾ ਮਾਰੂਥਲ ਬਣ ਗਿਆ ਕੰਡੇ ਵਾਲੀ ਤਾਤ ਤੋਂ ਅਗਲੇ ਪਾਸੇ ਤੇ ਜੇਕਰ ਕੰਡੇ ਵਾਲੀ ਤਾਰ ਨਾ ਹੁੰਦੀ ਤੇ ਜਿੱਦਾਂ ਬਾਕੀ ਰੇਤ ਕਿਸਾਨਾਂ ਨੇ ਸਾਂਭ ਲਈ ਸੀਗੀ ਜਿਸ ਦਾ ਖੇਤ ਉਸ ਦੀ ਰੇਤ ਜਿੱਦਾਂ ਸਾਂਭੀ ਸੀਗੀ ਇਹ ਵੀ ਮਤਲਬ ਜਿਹੜੀ ਸਾਂਭੀ ਜਾਣੀ ਸੀ ਸੋ ਮੈਂ ਸਮਝਦਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਬਾਰਡਰ ਦੇ ਕੰਢੇ ਤੇ ਵੱਸਦੇ ਕਿਸਾਨਾਂ ਮਜ਼ਦੂਰਾਂ ਦਾ ਇਹ ਬਹੁਤ ਵੱਡਾ ਇੱਕ ਮਸਲਾ ਜਿਹੜਾ ਹੱਲ ਕਰਤਾ ਕੱਲ ਮਾਨ ਸਾਹਿਬ ਦਾ ਸਨਮਾਨ ਕਰਾਂਗੇ ਅਜ ਨਾਲੇ ਜਦੋਂ ਆਉਣਗੇ ਉਹਨਾਂ ਦਾ ਸਪੈਸ਼ਲ ਉਹਨਾਂ ਕਿਸਾਨਾਂ ਦੇ ਕੋਲੋਂ ਸਨਮਾਨ ਕਰਾਵਾਂਗੇ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਪਾਰ ਨੇ ਉਹਨਾਂ ਸਰਪੰਚਾਂ ਕੋ ਉਹਨਾਂ ਪਿੰਡਾਂ ਦੇ ਸਰਪੰਚਾਂ ਕੋ ਸੀਐਮ ਸਾਹਿਬ ਦਾ ਮਾਨ ਸਨਮਾਨ ਜਿਹੜਾ ਕਰਾਵਾਂਗੇ ਸੋ ਮੈਂ ਮੁਖਵੰਤੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਹਲਾਂ ਬਾਕੀ ਮੁੱਦੇ ਵੀ ਜਿਹੜੇ ਉਹਨਾਂ ਨੇ ਬਹੁਤ ਵਧੀਆ ਐਫ ਸਾਈ ਦਾ ਜਿਹੜਾ ਜੀਐਮ ਲਾਉਣ ਦਾ ਕਈ ਕਈ ਮੁੱਦੇ ਜਿਹੜੇ ਪੰਜਾਬ ਨਾਲ ਰਿਲੇਟਡ ਸਾਡਾ ਜਿਹੜਾ ਆਰਡੀਐਫ ਦਾ ਫੰਡ 10000 ਕਰੋੜ ਹੋ ਗਿਆ ਸੀਐਮ ਸਾਹਿਬ ਨੇ ਅਮਿਤ ਸ਼ਾਹ ਜੀ ਨੂੰ ਕਿਹਾ ਕਿ ਘਟੋ ਘਾਟਾ ਸਾਨੂੰ ਉਹ ਚੋਂ 25% ਸਾਡੀ ਇੱਕ ਕਿਸ਼ਤੀ ਦੇ ਦਿਓ ਉਹ ਵੀ ਉਹਨਾਂ ਨੇ ਕਿਹਾ ਕਿ ਅਮਿਤ ਸ਼ਾਹ ਜੀ ਨੇ ਥੋੜਾ ਪੋਸਟਪ ਜਿਹੜਾ ਉਹ ਹੰਗਾਵਾ ਦਿੱਤਾ ਔਰ ਹੋਪਫੁਲੀ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਆਰਡੀਆ ਫੰਡ ਜਿਹੜਾ ਉਹ ਵੀ ਰੀਲੀਜ਼ ਹੋ ਜੇ ਜਿੰਨੇ ਮੁੱਦੇ ਕੱਲ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਚੁੱਕੇ ਆ ਉਹ ਮੁੱਦੇ ਬਹੁਤ ਹੀ ਸਵਾਦਨਸ਼ੀਲ ਮੁੱਦੇ ਸੀਗੇ ਉਹਦਾ ਉਹਨਾਂ ਦਾ ਹੱਲ ਜੁੜੀ ਸੀਗਾ ਉਹਦੇ ਜਿਹੜਾ ਮੁੱਦਾ 20 ਵਾਲਾ ਜਿਹੜਾ ਬਿੱਲ ਆ ਰਿਹਾ ਲੋਕ ਸਭਾ ਦੇ ਚੌਣ ਵਾਲੇ ਸੈਸ਼ਨ ਦੇ ਵਿੱਚ ਉਹਦੇ ਬਾਰੇ ਵੀ ਮੁੱਖ ਮੰਤਰੀ ਸਾਹਿਬ ਨੇ ਆਪਣੀ ਸਟੇਟ ਦਾ ਵਿਰੋਧ ਜਿਹੜਾ ਜਤਾਇਆ ਕਿ ਇਹ ਬਿੱਲ ਜਿਹੜਾ ਬਿਲਕੁਲ ਗਲਤ ਹੈ ਜਿਹੜੇ ਬੰਦੇ ਖੇਤੀ ਕਰਦੇ ਆ ਜਿਹੜੇ ਬੰਦੇ ਕਿਸਾਨ ਨੇ ਚਾਹੇ ਕਿਸਾਨ 1 ਕਿੱਲਿਆਂ ਵਾਲਾ 2 ਕਿੱਲਿਆਂ ਵਾਲਾ 50 ਕਿੱਲਿਆਂ ਵਾਲਾ 100 ਕਿੱਲਿਆਂ ਵਾਲਾ ਉਹਨਾਂ ਨੂੰ ਭਰੋਸੇ 'ਚ ਲਏ ਤੋਂ ਬਿਨਾ ਔਰ ਖੇਤੀ ਮਾਲਾਂ ਨੂੰ ਜਿਹੜੇ ਪੰਜਾਬ ਦੇ ਵਿੱਚ ਪੰਜਾਬ ਕਿਉਂਕਿ ਐਗਰੀਕਲਚਰ ਬੇਸ ਸਟੇਟ ਹੈ ਇੱਥੇ ਸਭ ਤੋਂ ਵਧੀਆ ਖੇਤੀ ਹੁੰਦੀ ਹੈ ਤੇ ਜਦੋਂ ਤੁਸੀਂ ਬੀਜਾਂ ਦੇ ਬਾਜ਼ੇ ਦੇ ਵਿੱਚ ਕੋਈ ਬਿੱਲ ਲੈ ਕੇ ਆ ਰਹੇ ਹੋ ਤੇ ਤੁਹਾਨੂੰ ਜਿਹੜੇ ਸਾਡੇ ਸਬੰਧਤ ਕਿਸਾਨ ਹੈ ਸਾਡਾ ਕਿਸਾਨ ਤਾਂ ਅਜ ਨਾਲੇ ਤੋਂ ਲੈ ਕੇ ਆਸਟ੍ਰੇਲੀਆ ਤੱਕ ਨਿਊਜ਼ੀਲੈਂਡ ਤੱਕ ਕੈਨੇਡਾ ਅਮਰੀਕਾ ਤੱਕ ਖੇਤੀ ਕਰਦਾ ਔਰ ਬੜੀ ਵੱਡੀ ਖੇਤੀ ਕਰਦਾ ਇਸ ਕਰਕੇ ਉਹਨਾਂ ਉਹ ਵੀ ਵਿਰੋਧ ਦਿਤਾਇਆ ਪਹਿਲੀ ਦੇਸ਼ ਦੀ ਸਟੇਟ ਪੰਜਾਬ ਜਿੱਨੇ ਕੱਲ ਬੀਜ ਬਿਲ ਦਾ ਵਿਰੋਧ ਜਿਹੜਾ ਦਿਤਾਇਆ ਕਿਉਂਕਿ ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਬੀਜ ਬਿਲ ਹੈ ਇਹ ਕਾਪੋਰੇਟ ਕਹਾਵਿਆਂ ਦੇ ਹਿੱਤਾਂ ਨੂੰ ਪੂਰਨ ਵਾਸਤੇ ਜਿਹੜਾ ਲਿਆਂਦਾ ਜਾਦਿਆ ਨਾ ਕਿ ਖੇਤੀ ਨੂੰ ਤਸ਼ਾਦ ਕਦਮ ਵਾਸਤੇ ਲਿਆਂਦਾ ਜਾ ਰਿਹਾ ਨਾ ਕਿ ਖੇਤੀਬਾੜੀ ਨਾਲ ਸੰਬੰਧਿਤ ਬੰਦੇ ਜਿਹੜੇ ਖੇਤੀ ਕਰਦੇ ਆ ਉਹਨਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਜਿਹੜਾ ਲਿਆਂਦਾ ਜਾ ਰਿਹਾ ਸੋ ਕੱਲ ਜਿੰਨੇ ਵੀ ਮੁੱਖ ਮੰਤਰੀ ਸਾਹਿਬ ਜੀ ਨੇ ਅਮਿਤ ਸ਼ਾਹ ਜੀ ਦੇ ਨਾਲ ਪੰਜਾਬ ਦੇ ਮੁੱਦੇ ਜਿਹੜੇ ਚੁੱਕੇ ਆ ਉਹ ਬਹੁਤ ਵਧੀਆ ਮੈਂ ਉਹਨਾਂ ਦਾ ਧੰਨਵਾਦੀ ਆ ਕਿ ਉਹਨਾਂ ਪੰਜਾਬ ਦਾ ਪੱਖ ਬਹੁਤ ਵਧੀਆ ਢੰਗ ਦੇ ਨਾਲ ਅਮਿਤ ਸ਼ਾਹ ਜੀ ਦੇ ਕੋਲ ਪੇਸ਼ ਕੀਤਾ ਪਰ ਇੱਕ ਵਾਰ ਮੈਂ ਫੇਰ ਆਪਣੀ ਗਲਤੀ ਆਉਂਗਾ ਕਿਉਂਕਿ ਮੈਂ ਬਾਰਡਰ ਦਾ ਮੈਂ ਬਾਰਡਰ ਤੇ ਰਹਿਣ ਵਾਲਾ ਮੈਂ ਇੱਕ ਵਾਰ ਫਿਰ ਕੱਲ ਕਿਉਂਕਿ ਅੱਜ ਵੀ ਮੁੱਖ ਮੰਤਰੀ ਸਾਹਿਬ ਆਵੇ ਕੱਲ ਜਦੋਂ ਇਹ ਨਾਲੇ ਆਉਣਗੇ ਇੱਕ ਵਾਰ ਮੁੱਖ ਮੰਤਰੀ ਸਾਹਿਬ ਦਾ ਫਿਰ ਧੰਨਵਾਦ ਕਰਾਂਗੇ ਕਿ ਤੁਸੀਂ ਬਾਰਡਰ ਦੇ ਉਹਨਾਂ ਕਿਸਾਨਾਂ ਨੂੰ ਜਿਹੜੇ ਪਿਛਲੇ ਜਿਹੜੇ ਤਿੰਨ ਦਹਾਕਿਆਂ ਤੋਂ ਮਤਲਬ ਚਾਹ ਦੀ ਉੱਚਲੇ ਹੁੰਤੇ ਜਿਹੜੇ ਇਹ ਤਾਰਾਂ ਕੰਡੇ ਵਾਲੀ ਤਾਰ ਤੋਂ ਪਾਰਲਾ ਮਸਲਾ ਜਿਹੜਾ ਸੀਗਾ ਉਹਨੂੰ ਹੱਲ ਤੁਸੀਂ ਕਰਵਾਤਾ ਇਹ ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਜਿਹੜਾ ਧੰਨਵਾਦ ਕਰਦਾ ਮੈਂ ਇਸ ਕਰਕੇ ਤਾਨੂੰ ਮਿਲਿਆ ਤੁਹਾਨੂੰ ਤੁਹਾਡੇ ਦਾ ਹੀ ਮੈਂ ਬਾਰਡਰ ਦੇ ਕਿਸਾਨਾਂ ਨੂੰ ਵਧਾਈ ਵੀ ਦੇਣੀ ਚਾਹੁੰਦਾ ਕਿ ਤੁਹਾਡੇ ਮੁੱਖ ਮੰਤਰੀ ਨੇ ਤੁਹਾਡਾ ਮਸਲਾ ਦਿੱਲੀ ਠਾਕੇ ਹੱਲ ਕਰ ਦਿੱਤਾ ਮੈਂ ਬਾਰਡਰ ਦੇ ਕਿਸਾਨਾਂ ਨੂੰ ਵਧਾਈ ਦਿੰਦਾ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਾਂਗਾ ਜਿੱਥੇ ਵੀ ਬਾਰਡਰ ਤੇ ਜਾਓਗੇ ਬਾਰਡਰ ਦੇ ਕਿਸਾਨ ਹਮੇਸ਼ਾ ਤੁਹਾਨੂੰ ਜਿਹੜਾ ਯਾਦ ਰੱਖਣਗੇ ਕਿਉਂਕਿ ਤੁਸੀਂ ਬਹੁਤ ਹਿਸਟੋਰਿਕਲ ਕੰਮ ਜਿਹੜਾ ਇਹ ਕੀਤਾ ਮੈਂ ਇਸ ਲਈ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹੈ ਨਹੀਂ ਮਸਲਾ ਇਹ ਹੋ ਗਿਆ ਕਿ ਅਲੱਗ ਪ੍ਰਪੋਜ਼ਲ ਰੱਖੀਗਾ ਸਰ ਨਿਕਲ ਲੋਪੋਕੋ ਸਾਇਟੀ ਡਬਲ ਫੈਂਸਿੰਗ ਹੈ ਉਹਨਾਂ ਦੀ ਮੰਗ ਨੇ ਜੀ ਪਿਛਲੀ ਫੈਂਸਿੰਗ ਜਿਹੜੀ ਉਹ ਹਟਾਈ ਜਾਵੇ ਉਹ ਵੀ ਵਿਚਾਰ ਲਈ ਕਿ ਨਹੀਂ ਜੀ ਨਹੀਂ ਨਹੀਂ ਉਹ ਤਾਂ ਹਟਾਈ ਜਾਊਗੀ ਡਬਲ ਫੈਂਸਿੰਗ ਜਿਹੜੀ ਹੈ ਹਾਂ ਉਹ ਤਾਂ ਟਾਈ ਜਾਊਗੀ 200 ਮੀਟਰ ਦਾ ਬਸ ਪਿੱਛੇ ਦਾ ਠੀਕ ਹੈ ਜੀ ਸਦਾਨਤਕਤਾ ਉੱਤੇ ਮਤਲਬ ਜਿਹੜੀ ਗੱਲ ਜਿਹੜੀ ਗੱਲ ਤੁਸੀਂ ਕਹੋ ਸੁਣੋ ਮੰਨ ਗਏ ਆ ਮੰਨ ਗਏ ਸਦਾਨਤਕਤਾ ਉੱਤੇ ਸੀਐਮ ਸਾਹਿਬ ਨੇ ਤਾਂ ਹੀ ਬਾਅਦ ਆ ਕੇ ਕਿਹਾ ਹੂੰ ਕਿਉਂਕਿ ਜਦੋਂ ਉਹਨਾਂ ਨੇ ਮਸਲਾ ਪੁੱਛਿਆ ਤੇ ਅੰਮ੍ਰਿਤ ਸ਼ਾਹ ਜੀ ਨੇ ਕਿਹਾ ਕਿ ਅਸੀਂ ਕਰਦੇ ਕਿਉਂਕਿ ਪਹਿਲਾਂ ਵੀ ਇਹ ਰੱਖਿਆ ਸੀਗਾ ਪਹਿਲਾਂ ਵੀ ਮੁਖਵੰਤੀ ਸਾਹਿਬ ਦਾ ਆਕੇ ਆਏ ਸੀਗੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੀ ਗੱਲ ਮੰਨ ਲਈ ਆ ਅਸੀਂ ਅਗਲੇ 15 ਦਿਨਾਂ ਤੇ ਸ਼ੁਰੂ ਕਰਦੇ ਆ ਅਸੀਂ ਬੱਲਾ ਜਿਹੜੀ ਤਾਰ ਨੂੰ 200 ਮੀਟਰ ਤੇ ਲਾਇਆ ਚੱਲੇ ਆ ਤੇ ਜ਼ਮੀਨਾਬਾਦ ਕਰ ਦੇਣ ਲੱਗੇ